ਤੁਸੀਂ 16 ਲੱਖ ਕਰੋੜ ਰੁਪਏ ਦੇ, 16 ਲੱਖ ਕਰੋੜ ਰੁਪਏ ਦੇ ਅਮੀਰਾਂ ਦੇ, ਇੰਡਸਟਰੀਅਲਿਸਟਾਂ ਦੇ ਕਰਜ਼ੇ ਮਾਫ ਕਰਤੇ। ਐਗਜ਼ੈਕਟਲੀ ਸੇਮ ਕਿਸਾਨਾਂ ਦੇ ਨੇ। ਦੱਸੋ, ਪੰਜੀ ਕੀਤੀ ਹੈ? ਕਰਦ ਸਾਹਿਬ, क्या नाम है उनका? एग्जैक्ट नाम है करद साहब, ये ਮਿਨਿਸਟਰ ਆਫ ਸਟੇਟ ਫਾਈਨੈਂਸ है। लो, उनकी स्टेटमेंट देखिए जरा आप उनकी स्टेटमेंट देखिए कि कितने अमीरों के कितने रुपयों के कर्जे माफ हुए। Banks wrote off 14.5 lakh crore since 2014-15 government। 10 साल में साहब ਤੁਸੀਂ 16 ਲੱਖ ਕਰੋੜ ਰੁਪਏ ਦੇ, 16 ਲੱਖ ਕਰੋੜ ਰੁਪਏ ਦੇ ਅਮੀਰਾਂ ਦੇ, ਇੰਡਸਟਰੀਅਲਿਸਟਾਂ ਦੇ ਕਰਜ਼ੇ ਮਾਫ ਕਰਤੇ। ਐਗਜ਼ੈਕਟਲੀ ਸੇਮ ਕਿਸਾਨਾਂ ਦੇ ਨੇ। ਦੱਸੋ, ਪੰਜੀ ਕੀਤੀ ਹੈ? बताएं ਸਾਹਿਬ, ਮੇਰੀ ਤਾਂ ਵਿਨਮਰ ਬੇਨਤੀ ਹੈ। ਇਹ ਐਦਾਂ ਅਸੀਂ ਤੇ ਭਾਈ ਲੜੇ ਆ ਤੁਹਾਡੇ ਲਈ, ਅੱਜ ਵੀ ਆਪਣੇ ਸੂਬੇ ਲਈ ਖੜੇ ਆ, ਆਪਣੀ ਪੱਗ ਲਈ ਖੜੇ ਆ, ਆਪਣੀ ਪੱਗ ਲਈ ਲੜਦੇ ਆ। ਕੁਝ ਬਦਲੇ ਚਾਹੀਦਾ ਨਹੀਂ। ਕੋਈ ਜਵਾਬ ਦੇ ਦੇ ਮੈਨੂੰ। ਤੁਹਾਡੀ ਗਵਰਨਮੈਂਟ ਦੀ ਸਟੇਟਮੈਂਟ ਹੈ 16,54,000 ਕਰੋੜ ਰੁਪਈਆ। ਕਰਦ ਸਾਹਿਬ ਦੀ ਸਟੇਟਮੈਂਟ ਮੈਂ ਭੇਜ ਦਿੰਦਾ, ਜਿਹਨੂੰ ਚਾਹੀਦੀ ਹੈ ਉਹ ਲੈ ਲਿਓ ਮੇਰੇ ਤੋਂ। ਹਾਂਜੀ, ਬੈਂਕਸ ਰੋਟ ਆਫ, ਸਰਦਾਰ ਮਨਮੋਹਨ ਸਿੰਘ ਨੇ 72,000 ਕਰੋੜ ਰੁਪਈਆ ਕੀਤਾ ਸੀ। ਹਾਂਜੀ, ਪਰ ਉਹ ਵੀ ਆੜਤੀਆਂ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਨੇ ਕੁਝ, ਜਿਹੜਾ ਕਿ ਮੈਂ ਰੌਲਾ ਪਾਉਂਦਾ ਰਿਹਾ ਸਰ ਛੋਟੂ ਰਾਮ ਦੇ ਐਕਟ ਦੀਆਂ 20 ਚੀਜ਼ਾਂ, ਸਰਕਾਰ 'ਚ ਰਹਿ ਕੇ ਉਹ ਹੱਕ ਕਮੇਟੀ ਬਣਾ ਕੇ ਰੌਲੇ ਪਾ ਪਾ ਕੇ ਕਿਸੇ ਚੀਫ ਮਿਨਿਸਟਰ ਨੇ ਲਾਗੇ ਨਹੀਂ ਲੱਗਣ ਦਿੱਤਾ, ਆਵਾਜ਼ ਨਹੀਂ ਨਿਕਲੀ ਕਿਸੇ ਦੀ। ਮਹਾਰਾਜ, ਮੈਂ 6 ਚੀਜ਼ਾਂ ਦੀ ਗੱਲ ਤੁਹਾਨੂੰ ਉਹਦੀ ਰਿਕਾਰਡਿੰਗ ਸੁਣਾਉਣੀ ਆ, ਫਿਰ ਮੈਂ ਪੰਜਾਬ ਸਰਕਾਰ ਤੇ ਆਉਂ, ਸਾਡੇ ਛੋਟੇ ਭਾਜੀ ਦੀ ਗ੍ਰੇਟ ਭਗਵੰਤ ਮਾਨ ਸਾਹਿਬ। ਫਿਰ ਮੈਂ ਇਹਨਾਂ ਦੀ ਆਉਂ ਵੀ ਇਹ ਦੇਖੋ ਕਿੱਡੇ ਵੱਡੇ ਗੈਸੀ ਗੁਬਾਰੇ ਨੇ, ਮਾੜੀ ਜੀ ਪਿੰਨ ਮਾਰੋ ਪਟਾਕ ਲੱਭਦਾ ਹੀ ਕਿਤੇ ਨਹੀਂ। ਹਾਂਜੀ, ਇਹ ਅੱਜ ਤੋਂ 6 ਸਾਲ ਪਹਿਲਾਂ ਨਵਜੋਤ ਸਿੰਘ ਸਿੱਧੂ ਇਲਤਜਾ ਕਰ ਰਿਹਾ, 6 ਸਾਲ ਕਹਿ ਗਿਆ, 3 ਸਾਲ ਪਹਿਲਾਂ ਜਦੋਂ ਪਾਲਿਸੀਆਂ ਬਣਾਉਣੀਆਂ ਸੀ। ਔਰ ਮੈਂ ਤੁਹਾਨੂੰ ਅੱਜ ਡੰਕੇ ਦੀ ਚੋਟ ਦੇ ਉੱਤੇ ਕਹਿ ਰਿਹਾ ਭਾਈ, ਮਿਜ਼ੋਰਮ, ਯੂਪੀ, ਪੰਜਾਬ ਅੱਡ ਅੱਡ ਚੀਜ਼ਾਂ ਨੇ ਇਹ। ਇਹਨਾਂ ਦੀਆਂ ਅੱਡ ਅੱਡ ਐਮਐਸਪੀਆਂ ਵੀ ਹੋ ਗਈਆਂ, ਠੀਕ ਹੈ, ਲੇਕਿਨ ਇਹਨਾਂ ਦੀ ਅੱਡ ਅੱਡ ਐਗਰੀਕਲਚਰ ਪਾਲਿਸੀ ਹੋਣੀ ਚਾਹੀਦੀ ਹੈ। ਤਾਂ ਹੀ ਸਾਡੇ ਫੈਡਰਲ ਸਟਰਕਚਰ ਨੂੰ, ਸੰਘੀ ਢਾਂਚੇ ਨੂੰ ਆਨਰ ਕਰਦੇ ਹੋਏ ਸਾਨੂੰ ਐਗਰੀਕਲਚਰ ਦੇ ਅਧਿਕਾਰ ਦਿੱਤੇ। ਤੁਸੀਂ ਐਗਰੀਕਲਚਰ ਦੇ ਉੱਤੇ ਕਮਰਸ਼ੀਅਲ ਲਾਅ ਬਣਾਤੇ।
ਸਾਡੇ ਕਾਨੂੰਨੀ ਅਧਿਕਾਰ ਖੋਹ ਲਏ। ਚਲੋ ਉਹ ਜੰਗ ਜਿੱਤ ਲਈ, ਲੇਕਿਨ ਕਿਸਾਨਾਂ ਦੀਆਂ ਖੁਦਕੁਸ਼ੀਆਂ ਤਾਂ ਨਹੀਂ ਘੱਟ ਹੋਈਆਂ, ਕਿਸਾਨਾਂ ਦੀ ਜ਼ਿੰਦਗੀ ਤਾਂ ਨਹੀਂ ਬਦਲੀ। ਲਓ, ਮੈਂ ਆਹ 6 ਚੀਜ਼ਾਂ ਅੱਜ ਤੋਂ 2.5-3 ਸਾਲ ਪਹਿਲਾਂ ਕਹੀਆਂ ਸੀਗੀਆਂ। ਪਲੀਜ਼, ਇਹ ਤੁਹਾਡੇ ਕੋਲ ਰਿਕਾਰਡਿੰਗ ਪਹੁੰਚ ਰਹੀ ਹੈ?
ਇਹ ਕਾਨੂੰਨ ਵਾਪਸ ਕਰਵਾ ਕੇ ਆਪਾਂ ਸਕੁਅਰ 1 ਤੇ ਵਾਪਸ ਆ ਜਾਵਾਂਗੇ।
ਆ ਰਹੀ ਹੈ ਜੀ?
ਪਰ ਪੰਜਾਬ ਦੀ ਪ੍ਰਗਤੀ ਦੀ ਰਾਹ, ਕਿਸਾਨੀ ਦੀ ਖੁਸ਼ਹਾਲੀ ਦੀ ਰਾਹ ਤੇ ਸਾਨੂੰ ਹੋਰ ਬਹੁਤ ਕਦਮ ਚੱਲਣ ਦੀ ਲੋੜ ਹੈ ਤੇ ਹਜੇ ਤੇ ਆਪਾਂ ਪਹਿਲਾ ਨਹੀਂ ਚੁੱਕਿਆ ਸਾਹਿਬ। ਪੰਜਾਬ ਦੀ ਇਕਨੋਮੀ ਦਾ ਰਿਵਾਈਵਲ ਕਿਸਾਨੀ ਕਿੱਤੇ ਵਿੱਚੋਂ ਹੀ ਜਾਂਦਾ ਤੇ ਦੇਸ਼ ਦੀ 50% ਆਬਾਦੀ ਕਿਸਾਨੀ ਵਿੱਚ ਕੰਮ ਕਰ ਰਹੀ ਹੈ, EMPLOYMENT ਲੈ ਰਹੀ ਹੈ, ਜਦਕਿ ਸਿਰਫ 15% GDP ਕਿਸਾਨੀ ਵਿੱਚੋਂ ਨਿਕਲਦੀ ਹੈ।
5-7 ਮਿੰਟ ਸੁਣੋ।
ਤੇ ਕਿਸਾਨੀ ਕਿੱਤੇ ਦਾ ਸਿੱਧਾ ਨਾਤਾ ਅਨਾਜ ਨਾਲ ਹੈ।
50% EMPLOYMENT। ਇੰਟਰਨੈਟ ਗਿਆ। ਚਲੋ ਮੈਂ ਤੁਹਾਨੂੰ ਦੱਸ ਦਿੰਦਾ, 50% EMPLOYMENT ਹੈ, ਜੇ ਆ ਜਾਊਗਾ ਫਿਰ ਮੈਂ ਕਰ ਦੂੰ। 50% EMPLOYMENT ਹੈ ਜੀ, 15% GDP ਹੈ, 92% ਲੇਬਰ ਇਨਫਾਰਮਲ ਹੈ। ਇਹਦੀ ਗੱਲ ਯਾਦ ਰੱਖਿਓ, 92% ਲੇਬਰ ਇਨਫਾਰਮਲ। ਇਨਫਾਰਮਲ ਦਾ ਮਤਲਬ ਪਤਾ ਕੀ ਹੈ? ਜਿਹੜੀ ਡੀਮੋਨਟਾਈਜੇਸ਼ਨ ਨੇ ਮਾਰਤੀ। ਕੋਈ 200 ਦੀ ਤਾਂ ਰੁਪਈਏ ਲੈ ਕੇ ਕੰਮ ਕਰ ਰਿਹਾ, ਕੋਈ ਚੁੰਨੂ, ਕੋਈ ਮੁੰਨੂ, ਕੋਈ ਟਮਾਟਰ ਚੱਕਣ ਦਾ ਕੰਮ ਕਰ ਰਿਹਾ, ਕੋਈ ਪੱਲੇਦਾਰ ਹੈ, ਕੋਈ ਕਿਸੇ ਚਾਹ ਦੀ ਦੁਕਾਨ ਦੇ ਉੱਤੇ 100 150 ਰੁਪਈਏ ਦੇ ਕੰਮ ਕਰ ਰਿਹਾ, ਕੋਈ 200 ਚ ਕੰਮ ਕਰ ਰਿਹਾ। ਇਹ 92% ਹੈ ਤੇ 5%, 5 86% ਕਿਸਾਨ 5 ਏਕੜ ਤੋਂ ਘੱਟ ਹੈ ਸਰ।